ਸਿੱਖ ਹਿੰਦੂ ਭਾਈਚਾਰਾ ਜਿਹੜਾ ਨਾਲ ਇਹਦੇ ਨਾਲ ਅਸੀਂ ਜੁੜੇ ਹੋਏ ਹਾਂ।
ਕੋਈ ਵੀ ਰਾਜਨੀਤੀ ਨਹੀਂ, ਕੋਈ ਬਲਛਲ ਨਹੀਂ, ਧਾਰਮਿਕ ਤੇ ਪਵਿੱਤਰਤਾ ਢੰਗ ਨਾਲ ਸਟੇਜ ਤੇ ਪਰਫਾਰਮੈਂਸ ਦਿਖਾਈ ਜਾਂਦੀ ਹੈ। ਸਾਡੀ ਆਤਿਸ਼ਬਾਜ਼ੀ ਦੇਖਣ ਦਾ ਨਜ਼ਾਰਾ, ਐਸਾ ਨਜ਼ਾਰਾ ਕਿਤੇ ਆਲੇ ਦੁਆਲੇ ਨਹੀਂ ਦੇਖਣ ਨੂੰ ਮਿਲੂਗਾ ਜਿੰਨਾ ਨਜ਼ਾਰਾ ਸਾਡੀ ਆਤਿਸ਼ਬਾਜ਼ੀ ਦਾ ਦੇਖਣ ਨੂੰ ਮਿਲਦਾ। ਉਹ ਇੱਕ ਉਹਨੇ ਲੀਲਾ ਰਚੀ ਸੀ ਆਪਣੇ ਵੱਲੋਂ, ਜਦ ਕਿ ਉਹ ਉਹਦੇ ਵਰਗਾ ਵਿਦਵਾਨ ਨਾ ਧਰਤੀ ਤੇ ਹੋਇਆ ਨਾ ਕੋਈ ਹੋਊਗਾ। ਦੁਨਿਆਵੀ ਤੌਰ ਤੇ ਚਾਹੇ ਪਰਮਾਰਥ ਤੌਰ ਤੇ ਆਪਾਂ ਕਪਟ ਨੂੰ ਅੱਗ ਲਾਉਂਦੇ ਆ, ਨਾ ਕਿ ਰਾਵਣ ਨੂੰ ਅੱਗ ਲਾਉਂਦੇ ਆ।
ਬੰਦਿਆ, ਤੇਰੀ ਜ਼ਿੰਦਗੀ ਦੀਆਂ ਵੀ ਦੋ ਰਾਵਾਂ ਨੇ, ਜੇ ਚੱਲਿਆ ਨੇਕੀ ਉੱਤੇ ਤਾਂ ਸਦਾ ਜਿੱਤ ਹੈ, ਜੇ ਚੁਣਿਆ ਬਦੀ ਨੂੰ ਤਾਂ ਹਮੇਸ਼ਾ ਹਾਰ ਹੀ ਹਾਰ ਹੈ।
ਜਿੰਨਾ ਵਿਦਵਾਨ ਰਾਵਣ ਸੀਗਾ ਵੀ ਬਸ ਇੱਕ ਹੰਕਾਰ ਏ ਉਹਨੂੰ ਲੈ ਕੇ ਬੈਠ ਗਿਆ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਅੱਜ ਦੇਸ਼ ਭਰ ਦੇ ਵਿੱਚ ਵਿਜੇ ਦਸ਼ਮੀ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅ, ਮਾਛੀਵਾੜਾ ਸਾਹਿਬ ਦੇ ਦੁਸ਼ਹਿਰਾ ਮੈਦਾਨ ਦੇ ਵਿੱਚ ਅਸੀਂ ਮੌਜੂਦ ਹਾਂ। ਅ, ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਇਹ ਤਿਉਹਾਰ ਅ, ਦੁਸ਼ਹਿਰਾ ਜਿਹੜਾ ਲਗਾਤਾਰ ਮਨਾਇਆ ਜਾਂਦਾ ਹੈ। ਅ, ਰਾਵਣ ਦਹਨ ਜਿਹੜਾ ਕੀਤਾ ਜਾਂਦਾ ਹੈ ਦੁਸ਼ਹਿਰੇ ਵਾਲੇ ਦਿਨ, ਅ, ਤਾਂ ਲੋਕਾਂ ਦਾ ਠਾਠਾ ਮਾਰਦਾ ਇਕੱਠ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ। ਮਾਛੀਵਾੜਾ ਦੇ ਦੁਸ਼ਹਿਰਾ ਮੈਦਾਨ ਦੇ ਵਿੱਚ ਅ, ਪਹਿਲਾਂ ਲਗਾਤਾਰ ਦਸ ਦਿਨ ਰਾਮਲੀਲਾ ਦਾ ਮੰਚਨ ਖੇਡਿਆ ਜਾਂਦਾ ਹੈ, ਉਸ ਤੋਂ ਬਾਅਦ ਅ, ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਹੈ। ਅ, ਤਾਂ ਅੱਜ ਰਾਵਣ ਦਹਨ ਜਿਹੜਾ ਕੀਤਾ ਜਾਣਾ ਹੈ, ਅ, ਜ- ਅ, ਬਦੀ ਦੀ ਉੱਤੇ ਜਿੱਤ ਦਾ ਪ੍ਰਤੀਕ ਇਹ ਤਿਉਹਾਰ ਕਿਹਾ ਜਾਂਦਾ ਹੈ। ਕਹਿੰਦੇ ਅ, ਇਸ ਦਿਨ ਜਿੱਤ ਹੋਈ ਸੀ ਤਾਂ ਕਰਕੇ ਰਾਵਣ ਦਹਨ ਕੀਤਾ ਜਾਂਦਾ ਹੈ। ਅ, ਕੁਝ ਕਲਾਕਾਰ, ਰਾਮਲੀਲਾ ਕਮੇਟੀ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਨਾਮ ਸੋਨੂੰ ਸਚਦੇਵ ਹੈ ਜੀ।
ਆ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਅੱਜ, ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ, ਅ, ਜ- ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਇਹ ਤਿਉਹਾਰ ਹੁੰਦਾ ਹੈ, ਇਹ ਕਿਉਂ ਮਨਾਇਆ ਜਾਂਦਾ?
ਦੇਖੋ, ਸਦੀਆਂ ਪਹਿਲਾਂ ਜਦੋਂ ਪ੍ਰਭੂ ਸ਼੍ਰੀ ਰਾਮ ਜੀ ਆਪਣੇ ਪਿਤਾ ਦਸ਼ਰਥ ਜੀ ਦੇ ਕਹਿਣ ਦੇ ਉੱਤੇ ਚੌਦਾਂ ਸਾਲ ਦੇ ਬਨਵਾਸ ਤੇ ਹੋ ਗਏ, ਉੱਥੇ ਜੋ ਉਹਨਾਂ ਨਾਲ ਵਾਪਰਿਆ ਕਿ ਉੱਥੇ ਲੰਕਾ ਦਾ ਰਾਜਾ ਲੰਕਾਪਤੀ ਰਾਵਣ ਜਿਹਨੂੰ ਕਿਹਾ ਜਾਂਦਾ ਹੈ, ਉਹ ਮਾਤਾ ਸੀਤਾ ਜੀ ਨੂੰ ਉੱਥੋਂ ਹਰਨ ਕਰਕੇ ਲੈ ਜਾਂਦਾ ਹੈ। ਉਸ ਤੋਂ ਬਾਅਦ ਭਗਵਾਨ ਸ਼੍ਰੀ ਰਾਮ ਜੀ ਉਹਨਾਂ ਨਾਲ ਆਪਣੀ ਇੱਕ ਵਾਨਰ ਸੈਨਾ ਨੂੰ ਲੈ ਕੇ ਉਹਨਾਂ ਨਾਲ ਯੁੱਧ ਕਰਦੇ ਨੇ। ਯੁੱਧ ਕਰਨ ਤੇ ਸੀਤਾ ਮਾਤਾ ਨੂੰ ਵਾਪਸ ਲੈ ਕੇ ਆਉਂਦੇ ਨੇ। ਉਸ ਵੇਲੇ ਇਹ ਦੀ ਯਾਦ ਨੂੰ ਤਾਜ਼ਾ ਕਰਦਿਆਂ ਹਰ ਸਾਲ ਇਹ ਤਿਉਹਾਰ ਜਿਹੜਾ ਮਨਾਇਆ ਜਾਂਦਾ। ਇਸ ਲਈ ਇਹਨੂੰ ਬਦੀ ਉੱਪਰ ਨੇਕੀ ਦੀ ਜਿੱਤ ਕਿਹਾ ਜਾਂਦਾ ਆ। ਤੇ ਇਹ ਤਿਉਹਾਰ ਆ ਜਿਹੜਾ ਸਾਰੇ ਮਤਲਬ ਭਾਈਚਾਰਾ ਹਿੰਦੂ, ਮੁਸਲਿਮ, ਸਿੱਖ ਸਾਰੇ ਨੂੰ ਰਲ ਮਿਲ ਕੇ ਮਨਾਉਂਦੇ ਨੇ। ਤੇ ਮੈਂ ਸਮਝਦਾ ਕਿ ਇਹ ਭਾਈਚਾਰਾ ਸਦੀਆਂ ਤੱਕ ਚੱਲਦਾ ਆਇਆ ਤੇ ਚੱਲਦਾ ਰਹਿਣਾ ਚਾਹੀਦਾ ਤੇ ਹਰ ਸਾਲ ਇਸ ਤਿਉਹਾਰ ਨੂੰ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਉਣਾ ਚਾਹੀਦਾ ਆ।
ਅ, ਤੁਸੀਂ ਅਕਸਰ ਅਸੀਂ ਦੇਖਦੇ ਹਾਂ ਕਿ ਰਾਮਲੀਲਾ ਦੇ ਵਿੱਚ ਵੀ ਸੀਨ ਵਗੈਰਾ ਕਰਦੇ ਹੋ, ਰੋਲ ਵਗੈਰਾ ਕਰਦੇ ਹੋ, ਉਸ ਚੀਜ਼ ਦੀਆਂ ਕਿਸ ਚੀਜ਼ ਦਾ ਰੋਲ ਤੁਸੀਂ ਅਦਾ ਕਰਦੇ ਹੋ ਤੇ ਕਿੰਨੇ ਕੁ ਦਿਨ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੰਦੇ ਹੋ?
ਦੇਖੋ, ਮੈਂ ਲਗਭਗ ਤੀਹ ਤੋਂ ਸ਼ਾਇਦ ਪੈਂਤੀ ਸਾਲ ਮੈਨੂੰ ਹੋ ਗਏ ਇਸ ਸਭਾ ਦੇ ਨਾਲ ਜੁੜਿਆ ਹੋਇਆ।
ਤੇ ਮੈਂ ਕੁਝ ਕੁ ਸਾਲਾਂ ਤੋਂ ਐਜ਼ ਏ ਡਾਇਰੈਕਟਰ ਵੀ ਕੰਮ ਕਰ ਰਿਹਾ ਹਾਂ ਤੇ ਲਗਭਗ ਮੈਂ ਬਹੁਤ ਸਾਰੇ ਸੀਨ ਇਹਦੇ ਵਿੱਚ ਕਰ ਚੁੱਕਿਆ, ਜਿਵੇਂ ਰਾਜਾ ਜਨਕ ਦਾ ਸੀਨ ਕਰ ਚੁੱਕਿਆ, ਰਾਜਾ ਦਸ਼ਰਥ ਦਾ ਕਰ ਚੁੱਕਿਆ, ਮਰੀਚ ਸੁਬਾਹੂ ਦਾ ਕਰ ਚੁੱਕਿਆ, ਖਰ ਦੂਖਨ ਦਾ ਕਰ ਚੁੱਕਿਆ, ਮੇਘਨਾਥ ਦਾ ਕਰ ਚੁੱਕਿਆ ਤੇ ਹੋਰ ਬਹੁਤ ਸਾਰੇ ਮਤਲਬ ਸੀਨ ਮੈਂ ਇਹਦੇ ਵਿੱਚ ਕਰਦਾ। ਹੁਣ ਕੁਝ ਸਾਲਾਂ ਤੋਂ ਮੈਂ ਐਜ਼ ਏ ਡਾਇਰੈਕਟਰ ਵੀ ਸਭਾ ਦੇ ਵਿੱਚ ਕੰਮ ਕਰ ਰਿਹਾ ਹਾਂ ਤੇ ਬੜਾ ਪਿਆਰ ਹੈ ਉੱਥੇ, ਬੜਾ ਮਾਣ ਦਿੰਦੇ ਨੇ ਸਭਾ ਵਾਲੇ। ਤੇ ਸਾਡਾ ਸਿੱਖ ਹਿੰਦੂ ਭਾਈਚਾਰਾ ਜਿਹੜਾ ਨਾਲ ਇਹਦੇ ਨਾਲ ਅਸੀਂ ਜੁੜੇ ਹੋਏ ਹਾਂ ਤੇ ਹਰ ਸਾਲ ਮਤਲਬ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਇਹ ਭਾਈਚਾਰਾ ਸਾਡਾ ਬਣਿਆ ਰਹੇ ਤੇ ਇਹ ਤਿਉਹਾਰ ਆ ਜਿਹੜਾ ਅਸੀਂ ਹਰ ਸਾਲ ਧੂਮਧਾਮ ਨਾਲ ਮਨਾਉਂਦੇ ਰਹੀਏ।
ਅਹ ਨਾਮ ਕੀ ਹੈ ਬਾਈ ਜੀ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਨਰੇਸ਼ ਖੇੜਾ, ਉਹ ਭੋਲੂ, ਪਿਆਰ ਨਾਲ ਮੈਨੂੰ ਭੋਲੂ ਕਹਿੰਦੇ, ਤੇ ਮੈਂ ਮਾਛੀਵਾੜਾ ਦਾ ਵਸਨੀਕ।
ਅੱਜ ਦੁਸ਼ਹਿਰਾ ਪੁਰਬ ਮਨਾਇਆ ਜਾ ਰਿਹਾ, ਕਹਿੰਦੇ ਬਦੀ ਦੇ ਉੱਤੇ ਨੇਕੀ ਦੀ ਜਿੱਤ ਹੋਈ ਸੀ ਇਸ ਦਿਨ। ਰਾਵਣ ਨੂੰ ਕਹਿੰਦੇ ਹੰਕਾਰ ਬਹੁਤ ਸੀ, ਜਿਸ ਕਰਕੇ ਉਸ ਨੂੰ ਮੌਤ ਮਿਲ ਜਾਂਦੀ ਹੈ। ਤੁਸੀਂ ਵੀ ਅਕਸਰ ਰੋਲ ਕਰਦੇ ਹੋ, ਕਿਸ ਚੀਜ਼ ਦਾ ਰੋਲ ਕਰਦੇ ਹੋ ਰਾਵਣ ਦਾ?
ਦਾਸ ਨੂੰ ਰੋਲ ਦੀ ਸੇਵਾ ਆਲਰਾਊਂਡਰ ਦੀ, ਕਮੇਡੀਅਨ ਦੀ, ਖਾਸ ਕਰਕੇ ਕੁੰਭਕਰਨ ਦੇ ਰੋਲ ਤੇ ਬਾਲੀ ਦੇ ਰੋਲ ਦੀ ਸੇਵਾ ਨਿਭਾਉਣ ਦਾ ਮੌਕਾ ਮਿਲਦਾ। ਇਹ ਜਿਹੜੀ ਸੰਸਥਾ ਆ, ਇਹ ਤਕਰੀਬਨ ਅੱਸੀ ਸਾਲ ਤੋਂ ਚੱਲ ਰਹੀ ਹੈ। ਇੱਕ ਇਹੋ ਜਿਹੀ ਸੰਸਥਾ ਹੈ ਪੂਰੇ ਭਾਰਤ ਦੇ ਵਿੱਚ ਜੋ ਕਿ ਪਵਿੱਤਰ ਸੰਸਥਾ ਹੈ, ਜਿਹਦੇ ਵਿੱਚ ਕੋਈ ਵੀ ਰਾਜਨੀਤੀ ਨਹੀਂ, ਕੋਈ ਬਲਛਲ ਨਹੀਂ, ਧਾਰਮਿਕ ਤੇ ਪਵਿੱਤਰਤਾ ਢੰਗ ਨਾਲ ਸਟੇਜ ਤੇ ਪਰਫਾਰਮੈਂਸ ਦਿਖਾਈ ਜਾਂਦੀ ਹੈ। ਸਾਡੇ ਸੀਨੀਅਰ ਕਲਾਕਾਰ ਸੰਜੀਵ ਲੀਹਲ ਜੀ, ਬੱਬੂ ਜੁਨੇਜਾ ਜੀ, ਰਿੰਟੂ ਜੁਨੇਜਾ ਜੀ, ਵਿੱਕੀ ਕਪੂਰ ਜੀ, ਦੀਪਕ ਜੰਦੇਲ ਜੀ ਜੋ ਕਿ ਡਾਇਰੈਕਟਰ ਨੇ, ਨਾਲ ਸਾਡੇ ਸੋਨੂ ਸਚਦੇਵਾ ਜੀ, ਇਹ ਵੀ ਡਾਇਰੈਕਟਰ ਨੇ। ਇਹ ਸਾਨੂੰ ਦੋ ਮਹੀਨੇ ਪਹਿਲਾਂ ਅਣਥੱਕ ਮਿਹਨਤ ਕਰਾਉਂਦੇ ਨੇ, ਸਾਡੀ ਰਿਹਰਸਲ ਕਰਾਉਂਦੇ ਨੇ, ਸਾਡੀ ਹਰ ਕੱਚ ਨੂੰ ਦੂਰ ਕਰਦੇ ਨੇ ਤੇ ਸਾਨੂੰ ਜੋ ਸਾਡੇ ਲਈ ਕਾਬਲ ਹੈ, ਜੋ ਸੀਨ ਅਸੀਂ ਉਸ ਕਾਬਲ ਆ, ਸਾਨੂੰ ਉਹ ਸੀਨ ਦੇ ਕੇ ਉਹਨੂੰ ਨਵਾਜਦੇ ਨੇ ਤੇ ਸਟੇਜ ਤੇ ਚੜਾਉਂਦੇ ਨੇ ਤੇ ਉਸ ਤੋਂ ਬਾਅਦ ਵੀ ਪ੍ਰੋਪਰ ਸੀਨ ਦੇ ਉੱਪਰ ਸਾਡਾ ਧਿਆਨ ਰੱਖਦੇ ਨੇ। ਔਰ ਜਿਸ ਕਾਰਨ ਇਹ ਮਾਛੀਵਾੜੇ ਦੀ ਰਾਮਲੀਲਾ ਪੂਰੇ ਭਾਰਤ 'ਚ ਪਹਿਲੇ ਨੰਬਰ ਤੇ ਆਉਂਦੀ ਆ ਤੇ ਪਵਿੱਤਰ ਗਿਣੀ ਜਾਂਦੀ ਆ। ਇੱਥੇ ਦਾ ਕੋਈ ਵੀ ਸੀਨ ਪਵਿੱਤਰਤਾ ਤੋਂ ਬਾਹਰ ਨਹੀਂ, ਕੋਈ ਵੀ ਮੁਜਰਾ, ਕੋਈ ਵੀ ਗਾਣਾ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਂਦਾ। ਧਾਰਮਿਕ ਵਿਧੀ ਵਿਧਾਨ ਨਾਲ ਇਹ ਸਟੇਜ ਚਲਾਈ ਜਾਂਦੀ ਆ। ਕ੍ਰਿਸ਼ਨ ਲਾਲ ਕਪੂਰ ਜੀ ਤੇ ਸਾਡੇ ਸਵਰਗੀਏ ਪਵਨ ਮੱਕੜ ਜੀ, ਇਹਨਾਂ ਦੀ ਦੇਣ ਆ ਸਾਨੂੰ ਜੋ ਅਸੀਂ ਇਹ ਸਾਡੇ ਸੀਨੀਅਰ ਕਲਾਕਾਰ ਉਹਨਾਂ ਦੀ ਨਸੀਹਤ ਦੇ ਅਨੁਸਾਰ ਸਾਨੂੰ ਉਹ ਸਿੱਖਿਆ ਦਿੰਦੇ ਹੋਏ ਸਾਨੂੰ ਅੱਗੇ ਲੈ ਕੇ ਜਾ ਰਹੇ ਨੇ। ਇਸ ਸਾਲ ਸਾਡੇ ਡਾਇਰੈਕਟਰ ਸਾਹਿਬਾਨਾਂ ਨੇ ਪੰਜ ਪਾਤਰ, ਛੇ ਬੱਚੇ ਐਸੇ ਤਿਆਰ ਕਰੇ ਨੇ ਨਵੇਂ, ਜੋ ਕਿ ਤੁਹਾਨੂੰ ਸ਼ਾਇਦ ਉਹ ਦਸ ਪੰਦਰਾਂ ਸਾਲ ਸੇਵਾ ਦੇਣਗੇ। ਅਸੀਂ ਅਸੀਂ ਬਹੁਤ ਧੰਨਵਾਦੀ ਹਾਂ ਸੰਸਥਾ ਦੇ। ਸਾਡੇ ਮਤਲਬ ਅਸੀਂ ਬਿਆਨ ਨਹੀਂ ਕਰ ਸਕਦੇ ਦੀਪਕ ਜੀ, ਬਿਆਨ ਨਹੀਂ ਕਰ ਸਕਦੇ ਇਸ ਚੀਜ਼ ਨੂੰ।
ਕਿਸ ਤਰ੍ਹਾਂ ਦੀ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਨੂੰ ਮਿਲਦਾ ਇਸ ਦੁਸ਼ਹਿਰੇ ਦੇ ਮੌਕੇ ਦੇ ਉੱਤੇ ਤੁਹਾਡੇ ਸ਼ਹਿਰ ਦੇ ਵਿੱਚ ਖਾਸ ਕਰਕੇ?
ਦੀਪਕ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਤੁਹਾਡਾ D five channel ਦਾ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਰੁਝੇਵੇਂ ਭਰੇ ਸਮਾਂ ਕੱਢ ਕੇ ਸਾਡੇ ਕਲਾਕਾਰਾਂ ਦੀ ਹੌਸਲਾ ਅਫਜ਼ਾਈ ਲਈ ਸਾਡਾ ਇੰਟਰਵਿਊ ਲੈਣ ਆਏ ਹੋ।
ਜਿਹੜੀ ਆਤਿਸ਼ਬਾਜ਼ੀ ਦੀ ਤੁਸੀਂ ਗੱਲ ਕਰਦੇ ਹੋ, ਮੈਂ ਕਹਿੰਦਾ ਹੁਣ ਜੇ ਮੈਂ ਤਾਰੀਫ ਕਰਾਂ ਤਾਂ ਉਹ ਕਹੋਗੇ ਆਪ ਮੂੰਹ ਮਿੱਠੂ ਬਣਨ ਵਾਲੀ ਗੱਲ ਹੋ ਜੂਗੀ। ਸਾਡੀ ਆਤਿਸ਼ਬਾਜ਼ੀ ਦੇਖਣ ਦਾ ਨਜ਼ਾਰਾ, ਐਸਾ ਨਜ਼ਾਰਾ ਕਿਤੇ ਆਲੇ ਦੁਆਲੇ ਨਹੀਂ ਦੇਖਣ ਨੂੰ ਮਿਲੂਗਾ ਜਿੰਨਾ ਨਜ਼ਾਰਾ ਸਾਡੀ ਆਤਿਸ਼ਬਾਜ਼ੀ ਦਾ ਦੇਖਣ ਨੂੰ ਮਿਲਦਾ। ਔਰ ਸਾਡੀ ਆਤਿਸ਼ਬਾਜ਼ੀ ਦੇਖਣ ਯੋਗ ਹੋਵੇਗੀ, ਦੁਸਹਿਰਾ ਸਾਡਾ ਦੇਖਣ ਯੋਗ ਹੋਵੇਗਾ, ਕਿਉਂਕਿ ਸਾਰੀਆਂ ਜਿਹੜੇ ਵੀ ਸਾਡੇ ਹਿੰਦੂ, ਸਿੱਖ, ਮੁਸਲਮਾਨ, ਜਿੱਦਾਂ ਸਾਡੇ ਡਾਇਰੈਕਟਰ ਸਾਹਿਬ ਨੇ ਦੱਸਿਆ, ਸਾਰਾ ਭਾਈਚਾਰਾ ਇੱਕ ਆ। ਇੱਥੇ ਕਦੀ ਤੱਤੀ ਹਵਾ ਨਹੀਂ ਲੱਗੀ ਤੇ ਹੋਰ ਸਾਰੇ ਇਕੱਠੇ ਨੇ, ਦੁੱਖ ਸੁੱਖ ਤੇ ਹਰ ਵੇਲੇ ਇਕੱਠ। ਤੁਸੀਂ ਆਹ ਦਰਿਆ ਦੇ ਵਿੱਚ ਹੜ੍ਹ ਆਏ, ਤੁਸੀਂ ਦੇਖਿਆ ਵੀ ਸਾਰਿਆਂ ਨੇ ਇੱਕ ਏਕਾ ਦਿਖਾਇਆ, ਸਾਰਾ ਰਾਸ਼ਨ ਭੇਜਿਆ, ਜੋ ਸੇਵਾ ਦੇ ਸਕਿਆ ਕੋਈ ਉਹਨੇ ਸੇਵਾ ਦਿੱਤੀ। ਉਹਦੇ ਵਿੱਚ ਕੋਈ ਧਰਮਵਾਦ ਨਹੀਂ ਸੀ। ਇਹ ਸ਼ਹਿਰ ਨੂੰ ਕਦੀ ਨਜ਼ਰ ਲੱਗ ਨਹੀਂ ਸਕਦੀ, ਇਹ ਗੁਰੂ ਪੀਰਾਂ ਦੀ ਧਰਤੀ ਹੈ।
ਕਈ ਜਗ੍ਹਾ ਦੇ ਉੱਤੇ ਕਹਿੰਦੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ, ਉਸ ਚੀਜ਼ ਨੂੰ ਤੁਸੀਂ ਕੀ ਮੰਨਦੇ ਹੋ? ਕਿਵੇਂ ਮੰਨਦੇ?
ਹਾਂ, ਕੀਤੀ ਜਾਂਦੀ ਹੈ। ਉਹਦਾ ਕਾਰਨ ਇਹ ਹੈ ਕਿ ਵਿਦਵਾਨ ਸੀ, ਬਹੁਤ ਸੋਲਾਂ ਕਲਾ ਸੰਪੂਰਨ ਸੀ, ਇਹ ਵਿਦਵਾਨ ਪੰਡਤ ਸੀ। ਮਾਤਾ ਸੀਤਾ ਨੂੰ ਇਹ ਦ੍ਰਿਸ਼ ਬਣਾਇਆ ਗਿਆ ਵੀ ਹਰਨ ਦਾ, ਉਹ ਉਹਨੂੰ ਪਤਾ ਸੀ ਇਹ ਮਾਂ ਆ। ਉਹਨੇ ਸਿਰਫ ਇੱਕ ਇੱਕ ਆਪਣਾ ਹੀ ਮੁਕਤੀ ਪਾਉਣ ਲਈ ਇੱਕ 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 ਸ਼ੜਯੰਤਰ ਰਚਿਆ, ਕਿਉਂਕਿ ਉਹ ਖੁਦ ਜਾਣਦਾ ਸੀ ਕਿ ਰਾਮ ਤਰਲੋਕੀ ਦਾ ਮਾਲਕ ਆ, ਕੋਈ ਆਮ ਇਨਸਾਨ ਨਹੀਂ। ਇਸ ਕਰਕੇ ਉਹ ਇੱਕ ਉਹਨੇ ਲੀਲਾ ਰਚੀ ਸੀ ਆਪਣੇ ਵੱਲੋਂ, ਜਦ ਕਿ ਉਹ ਉਹਦੇ ਵਰਗਾ ਵਿਦਵਾਨ ਨਾ ਧਰਤੀ ਤੇ ਹੋਇਆ ਨਾ ਕੋਈ ਹੋਊਗਾ।
ਖੁਸ਼ੀ ਮਨਾਈ ਜਾਂਦੀ ਹੈ ਇਸ ਦਿਨ, ਸਾਰੇ ਖੁਸ਼ ਹੁੰਦੇ ਆ ਜਦੋਂ ਰਾਵਣ ਦਹਨ ਹੁੰਦਾ ਹੈ। ਅਹ ਖਾਸ ਕਰਕੇ ਇਹ ਵੀ ਕਹਿ ਦਿੱਤਾ ਜਾਂਦਾ, ਕਹਿੰਦੇ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਇਹ ਤਿਉਹਾਰ ਹੈ।
ਇੱਕ ਦੁਸ਼ਹਿਰਾ ਜਿਹੜਾ ਰਾਵਣ ਨੂੰ ਦਹਨ ਕਰਨ ਦਾ ਇੱਕ ਮੈਸੇਜ ਆ, ਜਦ ਕਿ ਸਹੀ ਮਾਇਨੇ ਦੇ ਵਿੱਚ ਰਾਵਣ ਨਹੀਂ ਦਹਨ ਹੁੰਦਾ। ਮਨ ਦੀਆਂ ਬੁਰਾਈਆਂ ਦੁਨਿਆਵੀ ਤੌਰ ਤੇ ਚਾਹੇ ਪਰਮਾਰਥ ਤੌਰ ਤੇ, ਆਪਾਂ ਕਪਟ ਨੂੰ ਅੱਗ ਲਾਉਂਦੇ ਆ, ਨਾ ਕਿ ਰਾਵਣ ਨੂੰ ਅੱਗ ਲਾਉਂਦੇ ਆ। ਹਮੇਸ਼ਾ ਹੀ ਬਦੀ ਨੂੰ ਅੱਗ ਲੱਗਦੀ ਆ। ਹਮੇਸ਼ਾ ਹੀ ਚੰਗੇ ਕਰਮ ਕਰੋ, ਚੰਗਾ ਸਿੱਖਿਆ ਲਓ, ਹਮੇਸ਼ਾ ਹੀ ਨਿਮਰਤਾ ਰੱਖੋ, ਵੈਸ਼ਨੋ ਤੇ ਸਾਤਵਿਕ ਜੀਵਨ ਜੀਓ ਤੇ ਹਮੇਸ਼ਾ ਹੀ ਵੱਡਿਆਂ ਦਾ ਸਤਿਕਾਰ, ਛੋਟਿਆਂ ਨਾਲ ਪਿਆਰ ਕਰੋ। ਇਹੀ ਜ਼ਿੰਦਗੀ ਦਾ ਅਸੂਲ ਆ, ਇਹੀ ਧਰਮ ਆ।
ਸਿੱਖਣ ਨੂੰ ਖਾਸ ਕਰਕੇ ਦੁਸ਼ਹਿਰੇ ਤੋਂ ਲੋਕਾਂ ਨੂੰ ਕੀ ਮਿਲਦਾ, ਕਿਹੜੀ ਸਿੱਖਿਆ ਮਿਲਦੀ ਹੈ ਜਦੋਂ ਰਾਵਣ ਦਹਨ ਹੁੰਦਾ, ਖਾਸ ਕਰਕੇ ਕੀ ਸਿੱਖਿਆ ਮਿਲਦੀ ਹੈ ਲੋਕਾਂ ਨੂੰ?
ਸਿੱਖਿਆ ਸਭ ਤੋਂ ਪਹਿਲਾਂ ਭਰਾਈ ਦਾ ਭਾਈ ਨਾਲ ਪਿਆਰ। ਜੇ ਤੁਸੀਂ ਰਾਮ ਪਰਿਵਾਰ ਵਾਲੇ ਪਾਸੇ ਦੇਖ ਲਿਓ, ਉਹਨਾਂ ਨੇ ਆਪਣੇ ਭਰਾ ਨੇ ਉਹਦੀ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਉਹਨੂੰ ਆਪਣਾ ਜਿੱਤ ਦਿਵਾਉਣ ਦੀ ਕੋਸ਼ਿਸ਼ ਕੀਤੀ। ਦੂਸਰੇ ਪਾਸੇ ਰਾਵਣ 'ਚ ਕੁੰਭਕਰਨ ਦੇਖ ਲਓ, ਉਹਦਾ ਕਰੈਕਟਰ ਦੇਖ ਲਓ, ਉਹਨੇ ਵੀ ਆਪਣੇ ਭਾਈ ਦਾ ਸਾਥ ਦਿੱਤਾ। ਹਾਂ ਠੀਕ ਆ, ਉਹ ਬਦੀ ਨੂੰ ਉਹਨਾਂ ਦਾ ਉਹਨਾਂ ਦਾ ਵਿਸ਼ਾ ਬਦੀ ਸੀ, ਇਸ ਲਈ ਮ੍ਰਿਤੂ ਨੂੰ ਪ੍ਰਾਪਤ ਹੋ ਗਏ। ਰਾਮ ਦਾ ਵਿਸ਼ਾ ਨੇਕੀ ਸੀ, ਉਹ ਨੇਕੀ ਨੂੰ ਪ੍ਰਾਪਤ ਹੋ ਗਏ, ਇਸ ਲਈ ਉਹਦੀ ਜਿੱਤ ਹੋ ਗਈ। ਹਮੇਸ਼ਾ ਬਦੀ ਦੀ ਬੁਰਾਈ ਬੁਰਾਈ ਦੀ ਹਮੇਸ਼ਾ ਹਾਰ ਹੋਣੀ ਆ, ਸਚਾਈ ਦੀ ਹਮੇਸ਼ਾ ਹੀ ਜਿੱਤ ਹੋਣੀ ਆ।
ਪਹਿਲਾਂ ਤਾਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ। ਇਹ ਦੁਸਹਿਰਾ ਮੇਲਾ ਜੋ ਕਿ ਤੁਸੀਂ ਦੇਖਦੇ ਹੋ ਕਿ ਹਰ ਸਾਲ ਬੜੀ ਧੂਮਧਾਮ ਨਾਲ ਮਾਛੀਵਾੜੇ ਵਿੱਚ ਮਨਾਇਆ ਜਾ ਰਿਹਾ ਹੈ।
ਨੇਕੀ ਤੇ ਨੇਕੀ ਦੀ ਬਦੀ ਉੱਤੇ ਜਿੱਤ ਦਾ ਪ੍ਰਤੀਕ ਇਹ ਦੁਸਹਿਰਾ ਮੇਲਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਦੁਸਹਿਰਾ ਗਰਾਊਂਡ ਦੇ ਵਿੱਚ ਬਾਰਾਂ ਦਿਨ ਲਗਾਤਾਰ ਸ਼੍ਰੀ ਰਾਮਲੀਲਾ ਦਾ ਮੰਚਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਕਲਾਕਾਰਾਂ ਨੇ ਆਪਣੀ ਕਲਾਕਾਰੀ ਦੇ ਜੌਹਰ ਦਿਖਾਏ। ਕਿ ਜਿਵੇਂ ਕਿ ਇਸ ਵਾਰ ਅਸੀਂ ਬਹੁਤ ਸਾਰੇ ਨਵੇਂ ਕਲਾਕਾਰ ਵੀ ਤਿਆਰ ਕੀਤੇ, ਉਹਨਾਂ ਨੇ ਆਪਣੇ ਵੱਲੋਂ ਪੂਰਾ ਵਧੀਆ ਪਲੇ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਆਸ ਕਰਦੇ ਹਾਂ ਕਿ ਸ਼ਹਿਰ ਨਿਵਾਸੀਆਂ ਨੂੰ ਇਹ ਬਹੁਤ ਪਸੰਦ ਆਇਆ ਹੋਵੇਗਾ। ਤੇ ਮੈਂ ਸ਼ਹਿਰ ਨਿਵਾਸੀਆਂ ਅੱਗੇ, ਰਾਮ ਭਗਤਾਂ ਅੱਗੇ ਵੀ ਬੇਨਤੀ ਕਰਦਾ ਕਿ ਇਹਨੂੰ ਕੱਲਾ ਮੇਲਾ ਨਾ ਮੰਨਿਆ ਜਾਵੇ, ਰਾਮਲੀਲਾ ਦੇ ਮੰਚਨ ਨੂੰ ਜਾਂ ਦੁਸਹਿਰੇ ਨੂੰ ਕੱਲਾ ਮੇਲਾ ਨਾ ਮੰਨਿਆ ਜਾਵੇ। ਇੱਥੇ ਬਹੁਤ ਸਾਰੀਆਂ ਸਿੱਖਿਆਵਾਂ ਸਿੱਖਣ ਦਾ ਮੌਕਾ ਮਿਲਦਾ। ਇਹ ਰਾਮਲੀਲਾ ਦਾ ਮੰਚਨ ਕੱਲਾ ਮੰਚਨ ਹੀ ਨਹੀਂ, ਸਿੱਖਿਆਵਾਂ ਦਾ ਭੰਡਾਰ ਹੈ। ਕਿਤੇ ਖੁਸ਼ੀ, ਕਿਤੇ ਗਮੀ, ਕਿਤੇ ਜਿੱਤ, ਕਿਤੇ ਹਾਰ ਹੈ। ਬੰਦਿਆ ਤੇਰੀ ਜ਼ਿੰਦਗੀ ਦੀਆਂ ਵੀ ਦੋ ਰਾਵਾਂ ਨੇ, ਜੇ ਚੱਲਿਆ ਨੇਕੀ ਉੱਤੇ ਤਾਂ ਸਦਾ ਜਿੱਤ ਹੈ, ਜੇ ਚੁਣਿਆ ਬਦੀ ਨੂੰ ਤਾਂ ਹਮੇਸ਼ਾ ਹਾਰ ਹੀ ਹਾਰ ਹੈ, ਹਾਰ ਹੀ ਹਾਰ ਹੈ। ਸੋ ਇੱਕ ਵਾਰ ਫੇਰ ਮੈਂ ਸਰਵਹਿਤਕਾਰੀ ਸਭਾ ਸ਼੍ਰੀ ਰਾਮਲੀਲਾ ਕਮੇਟੀ ਵੱਲੋਂ, ਸਾਰੇ ਕਲਾਕਾਰਾਂ ਵੀਰਾਂ ਵੱਲੋਂ, ਜਿੰਨੀ ਮੇਰੇ ਕਲਾਕਾਰ ਵੀਰ ਨੇ, ਜਿੰਨੇ ਸਹਿਯੋਗੀ ਵੀਰ ਨੇ, ਸਾਰਿਆਂ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਦੁਸਹਿਰੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾਂਦੀਆਂ ਨੇ? ਅਕਸਰ ਤੁਸੀਂ ਰਾਮਲੀਲਾ ਦੇ ਵਿੱਚ ਵੀ ਰਾਵਣ ਦਾ ਜਿਹੜਾ ਸੀਨ ਹੈ, ਰੋਲ ਹੈ, ਖਾਸ ਕਰਕੇ ਉਹ ਅਦਾ ਕਰਦੇ ਹੋ।
ਪਹਿਲਾਂ ਤਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੈਂ ਅੱਜ ਦੁਸਹਿਰੇ ਮੇਲੇ ਦੀ ਦੇਸ਼ ਭਰ ਦੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜਿਹੜਾ ਇਹ ਤਿਉਹਾਰ ਅਸੀਂ ਇੱਥੇ ਮਨਾਉਂਦੇ ਹਾਂ, ਦੁਸਹਿਰੇ ਦਾ ਜਿਹੜਾ ਤਿਉਹਾਰ ਤੁਸੀਂ ਦੇਖ ਰਹੇ ਹੋ, ਕਿੰਨਾ ਠਾਠਾ ਮਾਰਦਾ ਇਕੱਠ ਇੱਥੇ ਹੋਇਆ। ਇਹਦੇ ਲਈ ਅਸੀਂ ਬਾਰਾਂ ਦਿਨ ਪਹਿਲਾਂ ਇਹ ਰਾਮਲੀਲਾ ਦਾ ਮੰਚਨ ਕਰਦੇ ਹਾਂ। ਬੜੀ ਸ਼ਰਧਾ ਤੇ ਪੂਰਵ ਤਰੀਕੇ ਨਾਲ ਇਹ ਮਨਾਇਆ ਜਾਂਦਾ ਤੇ ਉਹਦਾ ਮੈਂ ਉਹਦੇ ਵਿੱਚ ਰਾਵਣ ਦਾ ਰੋਲ ਅਦਾ ਕਰਦਾ। ਮੈਨੂੰ ਘੱਟੋ ਘੱਟ ਤੀਹ ਸਾਲ, ਤੀਹ ਤੋਂ ਪੈਂਤੀ ਸਾਲ ਇਸ ਸਭਾ 'ਚ ਕੰਮ ਕਰਦਿਆਂ ਨੂੰ ਹੋ ਗਿਆ ਤੇ ਤੀਹ ਸਾਲ ਤੋਂ ਮੈਂ ਰਾਵਣ ਦਾ ਰੋਲ ਜਿਹੜਾ ਇਹ ਅਦਾ ਕਰ ਰਿਹਾ।
ਅੱਜ ਦੁਸਹਿਰੇ ਦਾ ਤਿਉਹਾਰ ਜਦੋਂ ਮਨਾਇਆ ਜਾਂਦਾ ਹੈ, ਕਹਿੰਦੇ ਰਾਵਣ ਬਹੁਤ ਬਲਵਾਨ ਹੋਇਆ, ਵਿਦਵਾਨ ਹੋਇਆ, ਖਾਸ ਕਰਕੇ ਤੁਸੀਂ ਉਹਨਾਂ ਨੂੰ ਖਾਸ ਕਰਕੇ ਉਹਨਾਂ ਦੀ ਸ਼ਖਸੀਅਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਸ ਇਹੀ ਦੇਖਦੇ ਆ ਵੀ ਸਿਰਫ ਜਿੰਨਾ ਵਿਦਵਾਨ ਰਾਵਣ ਸੀਗਾ ਵੀ ਬਸ ਇੱਕ ਹੰਕਾਰ ਹੀ ਉਹਨੂੰ ਲੈ ਕੇ ਬੈਠ ਗਿਆ, ਜਾਂ ਜਿਵੇਂ ਘਰ ਦੀ ਫੁੱਟ ਕਹਿ ਲਓ ਜਾਂ ਇਹ ਚੀਜ਼ਾਂ ਹੀ, ਨਹੀਂ ਤਾਂ ਵਿਦਵਾਨ ਜਾਂ ਜਿੰਨਾ ਵਿਦਵਾਨ ਰਾਵਣ ਸੀ, ਮੈਂ ਕਹਿੰਦਾ ਪੂਰੀ।
ਤਾਂ ਬਿਲਕੁਲ ਦੇਖ ਸਕਦੇ ਹੋ, ਆਤਿਸ਼ਬਾਜ਼ੀ ਦਾ ਨਜ਼ਾਰਾ ਤੁਹਾਨੂੰ ਦਿਖਾ ਦਿੰਨੇ ਆ। ਦੁਸਹਿਰਾ ਮੈਦਾਨ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਦੁਸਹਿਰਾ ਉਤਸਵ ਮਨਾਇਆ ਜਾ ਰਿਹਾ ਹੈ। ਮਾਛੀਵਾੜਾ ਸਾਹਿਬ ਦੇ ਵਿੱਚ ਸਰਵ ਹਿਤਕਾਰੀ ਸਭਾ ਸ਼੍ਰੀ ਰਾਮਲੀਲਾ ਕਮੇਟੀ ਵੱਲੋਂ ਲੰਬੇ ਸਮੇਂ ਤੋਂ ਜਿਹੜਾ ਤਿਉਹਾਰ ਹੈ ਦੁਸਹਿਰੇ ਦਾ, ਇਸ ਤਰ੍ਹਾਂ ਹੀ ਮਨਾਇਆ ਜਾਂਦਾ। ਪਹਿਲਾਂ ਰਾਮਲੀਲਾ ਦਾ ਮੰਚਨ ਖੇਡਿਆ ਜਾਂਦਾ ਹੈ, ਉਸ ਤੋਂ ਬਾਅਦ ਅੱਜ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਰਾਵਣ ਕਿਹਾ ਜਾਂਦਾ ਹੈ ਕਿ ਰਾਵਣ ਬੜਾ ਬਲਵਾਨ ਹੋਇਆ, ਵਿਦਵਾਨ ਹੋਇਆ, ਬੜਾ ਵਿਦਵਾਨ ਸੀ, ਕਹਿੰਦੇ ਉਹਦੇ ਵਰਗਾ ਕੋਈ ਵਿਦਵਾਨ ਨਹੀਂ ਸੀਗਾ, ਪਰ ਖਾਸ ਕਰਕੇ ਉਸ ਨੂੰ ਜਿਹੜਾ ਹੰਕਾਰ ਲੈ ਕੇ ਬਹਿ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਇਹ ਤਿਉਹਾਰ ਜਿਹੜਾ ਹੈ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਹੈ। ਗੱਲਬਾਤ ਕੀਤੀ ਹੈ ਅਸੀਂ ਰਾਮਲੀਲਾ ਕਮੇਟੀ ਦੇ ਮੈਂਬਰਾਂ ਦੇ ਨਾਲ, ਅਦਾਕਾਰਾਂ ਦੇ ਨਾਲ, ਕਲਾਕਾਰਾਂ ਦੇ ਨਾਲ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।